Hi guys, good morning, welcome back to the channel. Guys, ਅੱਜ ਮੈਂ ਕਾਫੀ ਛੇਤੀ ਨੀਚੇ ਆ ਗਈ ਸੀਗੀ ਤੇ ਪਾਪਾ ਕਹਿੰਦੇ ਅੱਜ ਤੂੰ ਇੰਨੀ ਛੇਤੀ ਨੀਚੇ ਆ ਗਈ। ਮੈਂ ਕਿਹਾ ਪਾਪਾ, ਮੈਨੂੰ ਲੱਗਾ ਕਿ ਜ਼ਿਆਦਾ ਟਾਈਮ ਹੋ ਗਿਆ ਤਾਂ ਮੈਂ ਜਲਦੀ ਆ ਗਈ ਸੀਗੀ। ਮੰਮਾ ਇੱਧਰ ਕੰਮ ਕਰਦੇ ਪਏ ਆ
ਹੈਲੋ ਗਾਇਸ।
ਤੇ ਪਾਪਾ ਵੀ ਕੰਮ ਕਰਦੇ ਪਏ ਆ ਤੇ ਪਾਪਾ ਨੂੰ ਫੇਰ ਦੇਖੋ ਕਿੰਨੀ ਧੁੱਪ ਪੈਂਦੀ ਪਈ ਆ ਮੂਹਰਿਓਂ, ਜਿਹਦੇ ਨਾਲ ਕਿ ਪਾਪਾ ਨੂੰ ਥੋੜੀ ਪ੍ਰੋਬਲਮ ਹੁੰਦੀ।
2,000 years later.
Guys, ਸ਼ਾਮ ਹੋ ਚੁੱਕੀ ਹੈ ਤੇ ਮੰਮਾ ਟੀ ਪੀਂਦੇ ਪਏ। ਮੰਮਾ, ਇਦਾਂ ਕਰੋ, ਥੰਬਸ ਅਪ ਕਰੋ, ਸਵਾਦ ਆ ਜਾਂ ਨਹੀਂ ਸਵਾਦ?
ਸਵਾਦ ਆ।
ਸਵਾਦ।
ਸਵਾਦ ਆ।
ਤੇ ਗਾਇਸ ਹੈ ਨਾ, ਮੋਨਾ ਨੇ ਨਾ ਹਾਂ ਟੱਚ ਹੁੰਦੇ ਨਾ, ਟੱਚ ਨਾ ਆ ਤੋਂ ਕੱਢੇ ਸੀ। ਮੈਂ ਕਿਹਾ ਤੂੰ ਇੱਥੋਂ ਕਾਹਤੋਂ ਕੱਢੇ? ਕਹਿੰਦੀ ਉਦਾਂ ਹੀ। ਮੈਂ ਕਿਹਾ ਹੁਣ ਆਹ ਵਾਲੇ ਦੋ ਕੱਢੀ ਤਾਂ ਕਿ ਇਹਦਾ ਪੂਰਾ ਡਿਜ਼ਾਈਨ ਬਣ ਜਾਊਗਾ। ਤਾਰੇ ਜ਼ਮੀਨ ਪਰ ਛੋਟੀ ਛੋਟੀਆਂ ਗਾਇਸ, ਇਹਦਾ ਬਣ ਜਾਊਗਾ ਨਾ ਫਿਰ ਲਾਈਨ ਜੀ, ਫਿਰ ਇਦਾਂ ਦਾ ਕੱਢੀ, ਠੀਕ ਆ। ਮੈਨੂੰ ਦੇਖ ਕੇ ਲੱਗਦਾ ਹੋਊਗਾ
ਕੀ?
ਮੇਰੀ ਹਰਕਤਾਂ ਹੈਗੀ ਹੈ ਮੈਚੁਰ, ਇਨਮੈਚੁਰ ਮੇਰੀ ਹਰਕਤਾਂ। ਤੇ ਗਾਇਸ ਹੈ ਨਾ, ਹੁਣ ਨਾ ਭਾਜੀ ਆਏ ਸੀਗੇ ਜਿਹੜੇ ਰਿਟਰਨ ਲੈਣ ਆਏ ਸੀ ਤੇ ਤੁਹਾਨੂੰ ਪਤਾ ਕੱਪੜਾ ਮੰਗਾਇਆ ਸੀ, ਬਹੁਤ ਵਧੀਆ ਨਿਕਲਿਆ ਸੀ ਉਹ, ਜਿਹੜਾ ਬਹੁਤ ਵਧੀਆ ਕੱਪੜਾ ਨਿਕਲਿਆ ਸੀ ਨਾ। ਤੇ ਹਨਾ ਉਹਨੂੰ ਮੈਂ ਕਿਹਾ ਰੱਖਣਾ ਨਹੀਂ ਇੰਨਾ ਵਧੀਆ ਕੱਪੜਾ, ਪਾ ਕੇ ਘੁੰਮਾਂਗੇ ਤਾਂ ਡਾਕੇ ਪੈ ਜਾਣੇ,
ਐਂਟੀਕ ਪੀਸ, ਇਸ ਪੀਸ ਨੂੰ ਵਾਪਸ ਮੋੜ ਦਿੱਤਾ ਜਾਵੇ।
ਡਾਕੇ ਪੈ ਜਾਣੇ। ਤੇ ਇਸ ਲਈ ਮੈਂ ਉਹਨੂੰ ਮੋੜਿਆ ਸੀ ਤੇ ਹਨਾ ਉਹਦਾ ਕਲਰ ਉੱਥੇ ਪਿੰਕ ਦਿਖਾਇਆ ਸੀ ਤੇ ਪਰ ਸਾਨੂੰ ਗ੍ਰੀਨ ਜਿਹਾ ਆਇਆ ਸੀ। ਤੇ ਹਨਾ ਜਦੋਂ ਭਾਜੀ ਆਏ ਤੇ ਉਹਨਾਂ ਨੂੰ ਮੋੜਨ ਲੱਗੀ ਮੈਂ ਤੇ ਉਹ ਕਹਿੰਦੇ ਇਹਦਾ ਰੰਗ ਹੀ ਹੋਰ। ਮੈਂ ਕਿਹਾ ਸਾਡੀ ਕੀ ਗਲਤੀ ਆ, ਇਹਦਾ ਰੰਗ ਹੋਰ ਆ। ਫਿਰ ਉਹ ਕਹਿੰਦੇ ਤੁਸੀਂ ਦੁਬਾਰਾ ਰਿਟਰਨ ਕਰਿਓ ਇਹਨੂੰ ਤੇ ਹਨਾ ਤੁਸੀਂ ਇੱਦਾਂ ਕਰੀ ਵਿੱਚ ਲਿਖਿਓ ਕਿ ਰੰਗ ਹੋਰ ਆ ਤੇ ਇਸ ਲਈ ਇਹਨੂੰ ਅਸੀਂ ਰਿਟਰਨ ਕਰਨ ਲੱਗੇ ਆ। ਤੇ ਉਹ ਕਹਿੰਦੇ ਠੀਕ। ਮੈਂ ਕਿਹਾ ਅੱਛਾ ਠੀਕ ਆ। ਫਿਰ ਉਹ ਲੈ ਕੇ ਨਹੀਂ ਗਏ, ਉਹਨਾਂ ਨੇ ਫੋਟੋ ਪਾਈ ਆ। ਤੇ ਹੁਣ ਮੈਂ ਜਦੋਂ ਦੁਬਾਰਾ ਰਿਟਰਨ ਕਰੂੰਗੀ ਉਦੋਂ ਰਿਟਰਨ ਲੈ ਕੇ ਜਾਊਂਗੇ।
ਦਿਨ ਹੈਗੇ ਆ ਨਾ ਉਹਦੇ।
ਮੈਨੂੰ ਪਤਾ ਵੀ ਮੈਂ
ਕੱਲ ਆਇਆ ਸੀ, ਅੱਜ ਤੇ ਕੱਲ ਦਾ ਦਿਨ ਹੀ ਆ ਬਸ, 3 ਦਿਨ ਦੀ ਰਿਟਰਨ ਹੈ ਗੁਰੂ ਪਾ ਦੀ ਹੁਣ। ਅੱਛਾ।
ਕੱਲ੍ਹ ਆਇਆ ਸੀ
ਹਾਂ।
ਐਵੇਂ ਐਵੇਂ ਕੱਲ੍ਹ ਆਇਆ ਸੀ, ਪਰਸੋਂ ਆਇਆ ਸੀ।
ਪਾਰਸਲ, ਕੱਲ੍ਹ ਆਇਆ ਸੀ।
ਫਿਰ ਅੱਜ ਹੀ, ਅੱਜ ਦਾ ਦਿਨ ਰਿਟਰਨ।
ਠੀਕ ਆ, ਮੈਂ ਪਾਉਂਗੀ ਉੱਦਾਂ। ਮੈਂ ਕਹਿੰਦੀ ਸੀ ਉਹ ਉੱਧਰੋਂ ਕੈਂਸਲ ਕਰੂੰਗੇ। ਮੈਂ ਕਿਹਾ ਤੁਸੀਂ ਇੱਧਰੋਂ ਫਿਰ ਕੈਂਸਲ ਕਰ ਦਿਓ। ਮੈਂ ਉਹਨਾਂ ਨੂੰ ਕਿਹਾ ਸੀ, ਕਹਿੰਦੇ ਮੈਂ ਕਰ ਦੂੰਗਾ, ਤੁਸੀਂ ਅੱਧੇ ਘੰਟੇ ਤੱਕ ਤੇ ਜਾਂ ਘੰਟੇ ਤੱਕ ਕਰ ਦਿਓ ਰਿਟਰਨ ਵਾਪਸ। ਹੁਣ ਦੇਖਦੇ ਹੁੰਦੀ ਜਾਂ ਨਹੀਂ। ਗਾਇਸ, ਹੁਣੀ ਪਤਾ ਕੀ ਹੋਇਆ?
ਨਹੀਂ।
ਜੋ ਕਿ ਪਹਿਲੋਂ ਵੀ ਹੁੰਦਾ ਹੁੰਦਾ, ਪਾਪਾ ਦੀ ਜਿਹੜੀ ਮਸ਼ੀਨ ਆ ਨਾ, ਉਹਦੇ ਸਟਾਰਟਰ ਹੁੰਦਾ ਕੀ, ਸਟਾਰਟਰ ਦੀਆਂ ਪੱਤੀਆਂ ਜੁੜ ਗਈਆਂ ਤੇ ਮਸ਼ੀਨ ਗਾਇਸ ਆਪੇ ਭੱਜਣ ਲੱਗ ਪਈ। ਤੇ ਮਸ਼ੀਨ ਇੰਨੀ ਤੇਜ਼ ਭੱਜੀ, ਮੈਂ ਕਿਹਾ ਪਾਪਾ ਇੰਨੀ ਤੇਜ਼ ਕਾਹਤੋਂ ਚਲਾਉਂਦੇ ਪਏ ਆ? ਤੇ ਬਾਅਦ 'ਚ ਸਾਨੂੰ ਅਹਿਸਾਸ ਹੋਇਆ ਕਿ ਮਸ਼ੀਨ ਦੀਆਂ ਪੱਤੀਆਂ ਜੁੜ ਗਈਆਂ ਤੇ ਉਹ ਮਤਲਬ ਬਹੁਤ ਜ਼ਿਆਦਾ ਤੇਜ਼ ਭੱਜਣ ਲੱਗ ਪਈ। ਹਨਾ ਮੋਨਾ, ਕਿੰਨੀ ਤੇਜ਼ ਆਵਾਜ਼ ਆਈ।
ਹੂੰ। ਬਹੁਤ ਮਤਲਬ ਬਾਹਲਾ ਹੀ ਖਤਰੇ ਵਾਲਾ ਹੁੰਦਾ ਮੰਜ਼ਰ,
ਹਾਂ।
ਕਿਉਂਕਿ ਫਿਰ ਇਹ ਵੀ ਡਰ ਹੁੰਦਾ ਨਾ ਪਾਪਾ ਦਾ ਹੱਥ ਨਾ ਵਿੱਚ ਆ ਜਾਵੇ।
ਹਾਂ ਗਾਇਸ, ਬਹੁਤ ਹੀ ਜ਼ਿਆਦਾ ਮਤਲਬ ਤੇਜ਼ ਆਵਾਜ਼ ਆਈ ਸੀ ਇੱਕਦਮ। ਮੈਂ ਕਿਹਾ ਇੰਨੀ ਤੇਜ਼ ਪਾਪਾ ਕਾਹਤੋਂ ਚਲਾਉਂਦੇ ਪਏ? ਤੇ ਪਾਪਾ ਹੁਣ ਉਹਨੂੰ ਸਹੀ ਕਰਨ ਲੱਗੇ ਆ, ਦੇਖਣ ਲੱਗੇ ਕਿ ਇਹਦੀਆਂ ਪੱਤੀਆਂ ਪੁੱਤੀਆਂ ਜੁੜੀਆਂ ਜਾਂ ਨਹੀਂ। ਪਾਪਾ, ਜੁੜੀਆਂ? ਕਿਹੜੀਆਂ?
ਆਹ ਦੇ।
ਹਾਂ ਗਾਇਸ, ਆਹ ਵਾਲੀਆਂ ਹਨਾ, ਗਰਮ ਆ ਪਾਪਾ। ਆਹ ਕੀ ਹੈ ਪਾਪਾ?
ਇਹ ਕੰਡੈਂਸਰ ਜਿਹਾ ਲੱਗਾ ਹੁੰਦਾ।
ਬਹੁਤ ਤੇਜ਼ ਗਾਇਸ ਆਵਾਜ਼ ਆਈ। ਸ਼ੁਕਰ ਆ ਹੱਥ ਹੁੱਥ ਹੋਣ ਤੋਂ ਬਚ ਗਿਆ ਆ ਰਹੇ ਹਨਾ, ਕਿਉਂਕਿ ਤਾਂ ਮਾਪੇ ਚੱਲ ਪੈਂਦੀ ਗਾਇਸ ਜਦੋਂ ਮਤਲਬ ਇਦਾਂ ਪੱਤੀਆਂ ਜੁੜ ਜਾਂਦੀਆਂ ਨਾ, ਫਿਰ ਕੋਈ ਕੰਟਰੋਲ ਨਹੀਂ ਕਰ ਸਕਦਾ ਮਸ਼ੀਨ ਨੂੰ। ਪਿੱਛੇ ਬੰਦ ਕਰਤੀ ਪਾਪਾ ਨੇ ਉੱਠ ਕੇ, ਫਿਰ ਹੁਣ ਪਾਪਾ ਨੇ ਸਹੀ ਕਰੂਗੇ, ਪੱਤੀਆਂ ਵਗੈਰਾ ਬਦਲੂਗੇ, ਫਿਰ ਸਹੀ ਹੋਊਗੀ। ਤੇ ਅੱਪੂ ਇਦਾਂ ਕਾਫੀ ਵਾਰੀ ਹੋ ਚੁੱਕਾ। ਇੱਕ ਵਾਰੀ ਮੈਨੂੰ ਪਤਾ ਪਹਿਲਾਂ ਹੋਇਆ ਸੀ, ਮਤਲਬ ਮੇਰੇ ਦੇਖਦੀ ਦਾ ਇੱਕ ਵਾਰੀ ਪਹਿਲਾਂ ਹੋਇਆ ਸੀ, ਇੱਕ ਵਾਰੀ ਹੁਣ ਹੋਇਆ, ਤੇ ਮੋਨਾ ਕਹਿੰਦੀ ਦੋ ਵਾਰੀ ਪਹਿਲਾਂ ਵੀ ਹੋ ਚੁੱਕਾ।
ਇੱਕ ਵਾਰੀ ਉਦੋਂ ਹੋਇਆ ਸੀ ਜਦੋਂ ਆਪਾਂ ਦੋਵਾਂ ਨੇ ਦੇਖਿਆ ਸੀ, ਮਤਲਬ ਜਦ ਤੂੰ ਦੇਖਿਆ ਸੀ। ਇੱਕ ਵਾਰੀ ਤੂੰ ਘਰ ਨਹੀਂ ਸੀਗੀ, ਉਦੋਂ ਹੋਇਆ ਸੀ।
ਹਾਂ, ਤੇ ਇੱਕ ਵਾਰੀ ਹੁਣ ਹੋਇਆ, ਤਿੰਨ ਚਾਰ ਵਾਰ ਇਦਾਂ ਹੋ ਚੁੱਕਾ।
ਹੂੰ।
ਹੁਣ ਮੈਂ ਖਤਰਾ ਹੀ ਆ, ਬਹੁਤ ਹੀ ਜ਼ਿਆਦਾ ਖਤਰਾ ਗਾਇਸ। ਕਿਸੇ ਵੀ ਕੰਮ ਵਿੱਚ ਉਹ ਨਹੀਂ ਹੈਗਾ ਆਸਾਨੀ, ਹਰੇਕ ਕੰਮ ਵਿੱਚ ਸਭ ਤੋਂ ਪਹਿਲਾਂ ਖਤਰਾ, ਫੇਰ ਆਸਾਨੀ ਆ। ਤੇ ਹੁਣ ਪਾਪਾ ਸਹੀ ਕਰਦੇ, ਦੇਖਦੇ ਸਹੀ ਹੁੰਦਾ ਜਾਂ ਨਹੀਂ। ਗਾਇਸ, ਅੱਧਾ ਪੌਣਾ ਘੰਟਾ ਹੋ ਗਿਆ, ਪਾਪਾ ਹਜੇ ਤੱਕ ਸਹੀ ਕਰਦੇ ਪਏ ਤੇ ਸਹੀ ਨਹੀਂ ਹੋਇਆ। ਮਤਲਬ ਪਾਪਾ ਨੇ ਕਰ ਲੈਣਾ ਹੁਣ। ਪਾਪਾ ਪੱਤੀ ਵਗੈਰਾ ਲੈ ਕੇ ਗਏ। ਪਹਿਲਾਂ ਪਾਪਾ ਨੇ ਦੁਕਾਨਦਾਰ ਨਾਲ ਗੱਲ ਕੀਤੀ ਜੇ ਤੋਂ ਲਿਆ। ਪਾਪਾ ਕਹਿੰਦੇ ਇਹਨਾਂ ਥੋੜਾ ਟਾਈਮ ਹੋਇਆ ਤੇ ਇਹ ਤਾਂ ਪੱਤੀਆਂ ਦੀਆਂ ਜੁੜ ਵੀ ਗਈਆਂ। ਤੇ ਦੁਕਾਨਦਾਰ ਤੁਹਾਨੂੰ ਪਤਾ ਹੀ ਹੈ, ਇੱਕ ਵਾਰੀ ਜਦੋਂ ਆਪਾਂ ਚੀਜ਼ ਲੈਣ ਜਾਈਏ ਉਦੋਂ ਮਿੱਠੇ ਪਿਆਰੇ ਬਣਦੇ ਹੁੰਦੇ, ਬਾਅਦ ਚੋਂ ਸੁਣਦੇ ਨਹੀਂ ਹੁੰਦੇ।
अरे बाप रे, ये तो धोती खोल रहा है।
ਤੇ ਪਾਪਾ ਕਹਿੰਦੇ ਚਲੋ ਕੋਈ ਨੀ, ਮੈਂ ਆਪੇ ਸਹੀ ਕਰ ਲੈਣਾ। ਤੇ ਪਾਰਸਲ ਵੀ ਮੈਂ ਰਿਟਰਨ ਕਰ ਦਿੱਤਾ, ਹੁਣ ਉਹ ਲੈ ਜੂਗੇ ਜਦੋਂ ਲੈ ਕੇ ਜਾਣਾ ਹੋਊਗਾ। ਅਸੀਂ ਆਪਣਾ vlog ਦੇਖਦੇ ਪਏ, vlog. ਅਸੀਂ ਕਿ ਆਪਣਾ vlog ਹੀ ਦੇਖ ਲਈਏ, ਫਿਰ ਬਾਅਦ ਚ ਬੰਦ ਕਰ ਦੇਵਾਂਗੇ ਤੇ ਕੰਮ ਕਰ ਲਵਾਂਗੇ ਆਪਣਾ ਆਪਣਾ, ਹਨਾ ਅੰਮਾ?
ਹੂੰ।
ਯੈਸ ਗਾਇਸ, ਕੱਲ ਪਰਸੋਂ ਮੰਮਾ ਹੁਣੀ ਪਰਚੀ ਕਟਾ ਕੇ ਲਿਆਏ ਸੀ ਕਣਕ ਦੀ, ਤੇ ਹਨਾ ਉਹ ਸੱਦਾ ਆਇਆ, ਉਹ ਕਹਿੰਦੇ ਵੀ ਕਣਕ ਲੈ ਜਾਓ, ਫਿਰ ਨਹੀਂ ਤਾਂ ਅਸੀਂ ਕੱਲ੍ਹ ਹੀ ਦੇਣੀ, ਮਤਲਬ ਰਸ਼ ਹੈ ਨਹੀਂਗਾ, ਉਹ ਕਹਿੰਦੇ ਲੈ ਜਾਓ। ਤੇ ਮੰਮਾ ਜੀ ਆਪਣਾ ਸਿਰ ਬਾਉਂਦੇ ਪਿਆ ਤੇ ਪਾਪਾ ਮੰਮਾ ਦੇ ਨਾਲ ਜਾ ਕੇ ਕਣਕ ਲੈ ਕੇ ਆਊਗੇ ਐਕਟਿਵਾ ਤੇ ਜਾ ਕੇ। ਐਕਟਿਵਾ ਤੇ ਲੈ ਆਉਂਦੇ ਹੁੰਦੇ ਕਿਉਂਕਿ ਭਾਰ ਚੱਕਣਾ ਖਿੱਚ ਖੁੱਚ ਵੀ ਪੈ ਜਾਂਦੀ ਆ ਬੰਦੇ ਦੇ, ਚੁੱਕ ਚੁੱਕ ਵੀ ਪੈ ਜਾਂਦੀ ਆ। ਗਾਇਸ, ਮੰਮਾ ਪਾਪਾ ਚਲੇ ਗਏ ਆ ਉਹ ਕਣਕ ਲੈਣ ਲਈ ਤੇ ਮੈਂ ਅੰਦਰ ਇੱਥੇ ਘਰ ਦੀ ਰਾਖੀ ਕਰਦੀ ਪਈ ਆ। ਸਮਾਨ ਇੱਧਰ ਪਾਪਾ ਦਾ ਉੱਦਾਂ ਹੀ ਪਿਆ ਆ ਤੇ ਮੋਨਾ ਬਹਿਨ ਕੰਮ ਕਰਦੀ ਪਈ ਆ ਆਪਣਾ।
ਹੂੰ। ਮੈਨੂੰ ਲੱਗਾ ਤੂੰ ਕਿਸੇ ਨਾਲ ਗੱਲ ਕਰਦੀ ਵੀ।
ਮੈਂ ਫੋਨ ਤਾਂ ਲਾਉਂਦੀ ਪਈ ਸੀ ਆਪਣੀ ਸਹੇਲੀਆਂ ਨੂੰ, ਪਰ ਉਹਨਾਂ ਨੇ ਚੱਕਿਆ ਨਹੀਂ।
नहीं नहीं नहीं, नहीं साळुंखे, यहाँ कुछ तो गड़बड़ है।
ਇੱਕ ਨੇ ਚੱਕਿਆ, ਕਹਿੰਦੀ ਮੈਂ ਬਾਹਰ ਆ, ਮੈਂ ਬਾਅਦ ਚੋਂ ਉਹ ਕਾਲ ਕਰਦੀ ਆ ਕਿਉਂਕਿ ਉਹ ਬਾਹਰ ਆ ਇਸ ਵੇਲੇ। ਯੈਸ, ਮੈਂ ਲਾਇਆ ਸੀ ਫੋਨ, ਤੂੰ ਸਹੀ ਭਾਫਿਆ ਮੈਨੂੰ। ਤੇ ਨਾ ਅੱਜ ਮੋਨਾ ਦੀ ਵਾਰੀ ਤੇ ਮੋਨਾ ਕੰਮ ਕਰਦੀ ਪਈ ਆ। ਮੈਂ ਕੀ ਕਹਿਣ ਲੱਗੀ ਸੀ ਗਾਇਸ? ਤੂੰ ਸਾਰਾ ਮੈਨੂੰ ਭੁਲਾਤਾ ਮੋਨਾ, ਤੇਰੀ ਵਜ੍ਹਾ ਨਾਲ ਹੋਇਆ ਸਾਰਾ ਕੁਝ, ਭੁੱਲ ਗਿਆ ਮੈਨੂੰ। ਪਤਾ ਨਹੀਂ ਮੈਂ ਕੀ ਕਹਿਣਾ ਸੀ। I think ਪਾਪਾ ਆ ਗਏ, ਪਾਪਾ ਆ ਗਏ, ਪਾਪਾ ਆ ਗਏ। ਹਾਂਜੀ,
ਇਹਨੂੰ ਰੱਖੋ, ਇਹਨੂੰ ਚੱਕੋ।
ਇਹਨੂੰ ਰੱਖੋ। ਪਾਪਾ ਕਹਿੰਦੇ ਕੈਮਰਾ ਰੱਖੋ ਤੇ ਕਣਕ ਚੱਕੋ। ਆ ਦਿੱਤਾ ਬੰਦਾ ਨਾਲ ਚੱਕੂਗਾ ਤੁਹਾਡੇ। ਆਪਾਂ ਚੱਕ ਲੂੰਗੇ ਕਿ ਮੈਂ ਆਵਾਂ?
मस्त जोक मारा रे, या हस रे हलकट हस।
ਇੱਥੇ ਥੱਲੇ ਵਿਛਾਉਣਾ ਸੀ ਕੁਛ, ਥੱਲੇ ਥੋੜਾ ਰੱਖਣੀ ਆ ਹੁਣ ਕਣਕ।
ਹੈ ਪਾਪਾ? ਪਾਪਾ ਜੀ ਚੱਕ ਲੂੰਗੇ ਕਿ ਮੈਂ ਆਵਾਂ?
ਹੂੰ।
बेटा, तुमसे ना हो पाएगा।
ਹੂੰ।
ਤੂੰ ਆਵੇਂ।
ਮੈਂ ਆਉਂਗੀ ਤਮਾਸ਼ਾ ਦੇਖਣ। ਗਾਇਸ, ਭਾਰਾ ਆਇਆ, ਮੈਂ ਕਿੱਦਾਂ ਚੱਕ ਸਕਦੀ ਆ ਨਾ ਬਈ? ਮੈਂ ਤਾਂ ਕਹਿੰਨੀ ਹੁਣ ਮੰਨਦੇ ਨਹੀਂਗੇ।
वाह, क्या एक्टिंग कर रहा है!
ਓ ਮਾਈ ਗੋਡ, ਆਜੋ ਆਜੋ। ਦੋ ਮਚੱਕ ਗਈ, ਸਾਈਡ ਹੋ ਜਾਂਦੇ, ਭਾਰਾ ਵੈਸੇ ਵੀ ਉਹ ਬੋਰਾ। ਤੇ ਹੁਣ ਪਾਪਾ ਕਣਕ ਰੱਖ ਲੂੰਗੇ ਸਾਈਡ ਤੇ ਜਿੱਥੇ ਰੱਖਣੀ ਇਹਨਾਂ ਨੇ।
A few moments later.
Guys, ਪਾਪਾ ਨੇ ਕਣਕ ਅੰਦਰ ਰੱਖ ਲਈ ਹੈ ਤੇ ਮੰਮਾ ਬਹਿ ਗਏ ਆ। ਥੱਕ ਗਏ ਮੰਮਾ? ਮੰਮਾ ਦਾ ਹਾਲਾਤ ਪੁੱਛਦੇ।
ਪਾਣੀ ਲਿਆ ਫੜ ਕੇ ਇੱਥੇ।
ਪਾਣੀ ਇੱਕ ਮਿੰਟ ਦਿੰਨੀ। ਮੈਂ ਥੱਕ ਗਏ।
ਹੋਰ।
ਤੇ ਗਾਇਸ, ਸਾਡਾ ਛੱਲਾ ਟੁੱਟ ਗਿਆ, ਐਕਟਿਵਾ ਨੂੰ ਜਿਹੜਾ ਪਾਇਆ ਸੀ। ਗੁੱਡਾ ਟੁੱਟ ਗਿਆ ਇਹਦਾ, ਇੱਕ ਗੁੱਡਾ ਹੈਗਾ, ਇੱਕ ਟੁੱਟ ਗਿਆ। ਅੰਮਾ ਲੋ ਟੈਡੀ ਬੀਅਰ।
ਹਜੇ ਤਾਂ ਅੱਜ ਸੰਡੇ ਕਰਕੇ ਰਸ਼ ਘੱਟ ਸੀਗਾ ਜਰਾ।
ਟੈਡੀ ਬੀਅਰ ਰੱਖੋ, ਖੇਲੋ ਮੇਲੋ, ਐਸ ਕਰੋ। ਪਾਣੀ ਦੇਣੀ ਮੈਂ ਪਾਪਾ ਨੂੰ।
ਗਾਇਸ, ਪਾਪਾ ਦਾ ਸਟਾਰਟਰ ਜਿਹੜਾ ਮਸ਼ੀਨ ਦਾ ਨਾ, ਉਹ ਸੈੱਟ ਹੀ ਨਹੀਂ ਹੁੰਦਾ ਪਿਆ। ਪਾਪਾ ਨੂੰ ਸਮਝ ਹੀ ਨਹੀਂ ਆਉਂਦੀ ਪਾਪਾ ਕੀ ਕਰਨ। ਪਾਪਾ ਨੇ ਸਾਰੇ ਪੈਂਤਰੇ ਅਜ਼ਮਾ ਕੇ ਦੇਖ ਲਿਆ, ਪਰ ਫਿਰ ਵੀ ਪਾਪਾ ਕੋਸ਼ਿਸ਼ ਕਰਦੇ ਪਏ ਆ। ਦੇਖੋ, ਸਮਾਨ ਵੀ ਪਾਪਾ ਦਾ ਇੱਧਰ ਸਾਰਾ, ਪਾਪਾ ਨੇ ਆਪਣੇ ਸੰਦ ਵਗੈਰਾ ਰੱਖੇ ਹੋਏ। ਪਾਪਾ ਉਦੋਂ ਦੇ ਲੱਗੇ ਹੋਏ ਆ। ਮੈਂ ਕਿੰਨੇ ਕੁ ਘੰਟੇ ਹੋ ਗਏ ਪਾਪਾ ਲੱਗੇ ਨੂੰ? 2-2.5 ਘੰਟੇ ਤਾਂ ਹੋ ਹੀ ਗਏ ਹੋਣੇ ਨਾ ਮਾਂ?
ਵਿੱਚ ਗਾਹਕ ਨਹੀਂ ਸੀ ਹੋ ਗਿਆ।
ਤੇ ਹੁਣ ਦੇਖਦੇ ਹਾਂ ਹੁੰਦਾ ਕਿ ਨਹੀਂ।
ਗਾਇਸ, ਮੈਂ ਕਿਹਾ ਮੈਂ ਮੰਮਾ ਦੇ ਨੌ ਗੋਲ ਕਰ ਦਿੰਨੀ ਆ ਤੇ ਹਨਾ ਮੈਂ ਕਿਹਾ ਮੰਮਾ ਚੀਚੀ ਦਾ ਤੇ ਮੈਂ ਮਾੜਾ ਏਦਾਂ ਦਾ ਘਸਾ ਘਸੂ ਦਿੱਤਾ ਐਵੇਂ। ਤੇ ਮੰਮਾ ਕਹਿੰਦੇ ਅੰਗੂਠੇ ਦਾ ਕਰ, ਇਹ 'ਚ ਹੈ ਕੀ ਹੈ ਗੋਲ ਕਰਨ ਵਾਲਾ?
ਮਤਲਬ ਉਹ ਕਿਹੜਾ ਵਧੀਆ ਹੋਇਆ।
ਆਹੋ।
ਨਾੜ ਦਾ।
ਕੀ?
ਚਲ ਬਸ ਕਰ, ਨਾੜ ਦਾ ਕੱਟਦੀ, ਨਾੜ ਉੱਤੇ ਪਈ ਆ।
ਅੰਮੋ ਕਿਹੜਾ ਚਾਕੂ ਆ?
ਮੰਮਾ ਗਾਇਸ ਬਹੁਤ ਐਕਟਿੰਗ ਕਰਦੇ।
ਮੈਂ ਕਹਿਣ ਲੱਗੀ ਸੀ ਕਾਚੂ।
ਗਾਇਸ, ਹਜੇ ਮੈਂ ਜਸਟ ਇਦਾਂ ਕੀਤਾ, ਦੇਖੋ ਇਦਾਂ, ਇੰਨੇ ਚ ਹੀ, ਬਸ ਕਰ, ਮੇਰੀ ਨਾੜ ਨਾ ਕੱਟਦੀ। ਗਾਇਸ, ਰਾਤ ਹੋ ਚੁੱਕੀ ਹੈ ਤੇ ਮੈਂ ਮੰਮਾ ਨੇ ਨੌ ਵੀ ਗੋਲ ਗੋਲ ਕਰ ਦਿੱਤੇ ਸੀ, ਮਤਲਬ ਕੀ ਗੋਲ ਕੀਤੇ ਸੀ ਮੈਂ, ਹੈ ਨਹੀਂ ਸੀ, ਹੋਊਗੇ ਤਾਂ ਮੈਂ ਗੋਲ ਕਰੂੰਗੀ ਭਲਾ। ਤੇ ਮੰਮਾ ਕਹਿੰਦੇ ਅੰਗੂਠੇ ਦਾ ਕਰਦੀ, ਅੰਗੂਠੇ ਦਾ ਤਾਂ ਜਮਾ ਨਹੀਂ ਨੌ ਸੀਗਾ ਮੰਮਾ ਦਾ। ਤੇ ਹੁਣ ਮੰਮਾ ਆਪਣਾ ਕੌਫੀ ਵਗੈਰਾ ਪੀਂਦੇ ਪਏ ਤੇ ਮੈਂ ਉੱਪਰ ਗਈ ਸੀ, ਉੱਪਰ ਆਈ ਆ ਤੇ ਇਸ ਵਜ੍ਹਾ ਨਾਲ ਮੈਨੂੰ ਥੋੜਾ ਸਾਂਸ ਚੜ ਗਿਆ, ਮੈਂ ਸਾਂਸ ਫੂਲ ਗਈ। ਤੇ ਮੈਂ ਉੱਤੇ ਗਈ ਆ ਤੇ ਪਾਪਾ ਵੀ ਉੱਤੇ ਹੀ ਆ ਤੇ ਮੈਂ ਤੇ ਮੰਮਾ ਨੀਚੇ, ਮੋਨਾ ਨੇ ਵੈਸੇ ਆਈ ਜਾਣਾ ਹੁਣੇ। ਤੇ ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ, ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦਾ ਆਪਾਂ vlog 'ਚ, ਬਾਏ।